ਹਾਂਜੀ ਮੇਰੇ ਪਿਆਰੇ ਵੀਰੋ, ਤੁਹਾਡਾ ਆਪਣਾ ਰਾਠੀ ਵੀਰ, ਜੋ ਕਿ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਇਸ ਚੱਪਲ ਦੇ ਵਿੱਚੋਂ ਆਪਾਂ ਟਰੈਕਟਰ ਦੇ ਮਗਰਾੜ ਬਣਾਵਾਂਗੇ। ਉਸ ਤੋਂ ਬਾਅਦ ਟਰੈਕਟਰ ਤੇ ਲਾਉਂਦਾ ਹੋਇਆ ਤੁਹਾਨੂੰ ਦਿਖਾਵਾਂਗੇ। ਤੁਹਾਡਾ ਆਪਣਾ ਰਾਠੀ ਵੀਰ ਕੰਪਲੀਟ ਤਿਆਰ ਕਰਕੇ ਟਰੈਕਟਰ ਤੇ ਲਾਵਾਂਗੇ। ਆਓ ਤੁਹਾਨੂੰ ਦਿਖਾਈਏ ਚੱਪਲ ਦੇ ਵਿੱਚੋਂ ਮਗਰਾੜ ਕਿਸ ਤਰ੍ਹਾਂ ਕੱਟੇ ਜਾਂਦੇ ਨੇ। ਤੁਹਾਡੀ ਆਪਣੀ ਕਲਾ, ਚੱਪਲਾਂ ਤੁਹਾਡੀਆਂ ਕਰਦਾਂ ਤੁਹਾਡੀਆਂ, ਦਾਸ ਦੀ ਤਾਂ ਥੋੜ੍ਹੀ ਜਿਹੀ ਮਿਹਨਤ ਹੈ, ਜਿਸ ਨੂੰ ਤੁਸੀਂ ਮਨਾਂ ਮੂੰਹਾਂ ਬੇਹੱਦ ਪਿਆਰ ਕਰਦੇ ਹੋ। ਮੈਂ ਸਾਰੇ ਵੀਰਾਂ ਦਾ ਬਹੁਤ ਬਹੁਤ ਰਿਣੀ ਹਾਂ, ਜੋ ਕਿ ਤੁਸੀਂ ਦਾਸ ਦੀ ਕਲਾ ਨੂੰ ਬੇਹੱਦ ਪਿਆਰ ਕਰਦੇ ਹੋ ਵੀਰੋ। ਜੋ ਕਿ ਆਪਾਂ ਮਗਰਾੜ ਕੱਟ ਲਏ ਨੇ, ਇਸ ਤਰ੍ਹਾਂ ਇਹ ਮਗਰਾੜ ਬਣਨੇ ਨੇ ਜੋ ਤੁਸੀਂ ਵੇਖ ਰਹੇ ਹੋ ਇਸ ਤਰ੍ਹਾਂ। ਉਸ ਤੋਂ ਬਾਅਦ ਚੱਪਲ ਨੂੰ ਆਪਾਂ ਵਿਚਾਲਿਓਂ ਪਾੜਾਂਗੇ ਹੁਣ ਇੱਧਰੋਂ ਵੀ, ਅਤੇ ਇਸ ਚੱਪਲ ਨੂੰ ਵੀ ਵਿਚਾਲਿਓਂ ਪਾੜਾਂਗੇ। ਤੁਹਾਡਾ ਆਪਣਾ ਰਾਠੀ ਵੀਰ। ਹਾਂਜੀ ਮੇਰੇ ਪਿਆਰੇ ਵੀਰੋ, ਤੁਹਾਡਾ ਆਪਣਾ ਰਾਠੀ ਵੀਰ, ਜੋ ਕਿ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਟਰੈਕਟਰ ਦੇ ਬਣ ਰਹੇ ਮਗਰਾੜ, ਜਿਨ੍ਹਾਂ ਨੂੰ ਤੁਸੀਂ ਬੇਹੱਦ ਪਿਆਰ ਕਰਦੇ ਹੋ। ਤੁਸੀਂ ਵੇਖ ਰਹੇ ਹੋ ਚੱਪਲ ਜਦੋਂ ਆਪਾਂ ਵਿਚਾਲਿਓਂ ਪਾੜਨੀ ਹੈ, ਇਹ ਬਹੁਤ ਹੀ ਮਿਹਨਤ ਵਾਲਾ ਕੰਮ ਆ ਅਤੇ ਬਹੁਤ ਹੀ ਤੁਹਾਡੇ ਵੀਰ ਦੀ ਕਲਾ ਹੈ ਜਿਹੜੀ ਇੱਕ ਤਿੱਖੀਆਂ ਕਰਦਾਂ ਦੇ ਨਾਲ ਇਹ ਕਲਾਕ੍ਰਿਤੀਆਂ ਤਿਆਰ ਹੁੰਦੀਆਂ ਨੇ, ਜੋ ਕਿ ਤੁਸੀਂ ਜਾਣਦੇ ਹੋ। ਇਹ ਤਿੱਖੀ ਕਰਦ ਕਦੇ ਵੀ ਕਿਸੇ ਨਾਲ ਲਿਹਾਜ਼ ਨਹੀਂ ਰੱਖਦੀ, ਇਸ ਕਰਕੇ ਸਾਨੂੰ ਇਸ ਕਰਦ ਦੇ ਨਾਲ ਨੂੰ ਬਹੁਤ ਹੀ ਧਿਆਨ ਦੇ ਨਾਲ ਚਲਾਉਣ ਦੇ ਬਾਵਜੂਦ ਵੀ ਤੁਹਾਡੇ ਵੀਰ ਦੇ ਹੱਥਾਂ 'ਤੇ ਕਈ ਵਾਰ ਇਹ ਲੱਗ ਵੀ ਜਾਂਦੀ ਹੈ, ਜੋ ਕਿ ਮੈਂ ਤੁਹਾਨੂੰ ਦਿਖਾ ਰਿਹਾ। ਇਸ ਚੱਪਲ ਨੂੰ ਆਪਾਂ ਵਿਚਾਲਿਓਂ ਪਾੜਨਾ, ਜੋ ਕਿ ਇਸ ਨੂੰ ਚੱਪਲ ਨੂੰ ਪਾੜਨ ਵੇਲੇ ਬਹੁਤ ਹੀ ਧਿਆਨ ਦੇ ਨਾਲ ਸਾਨੂੰ ਕਰਦ ਚਲਾਉਣੀ ਚਾਹੀਦੀ ਹੈ, ਤਾਂ ਜੋ ਕਿ ਸਾਡੇ ਹੱਥ ਉੱਤੇ ਨਾ ਕਰਦ ਲੱਗ ਜਾਵੇ, ਜੋ ਕਿ ਤੁਸੀਂ ਵੇਖ ਸਕਦੇ ਹੋ। ਕਿਉਂਕਿ ਕਿਸੇ ਮੰਜ਼ਿਲ 'ਤੇ ਪਹੁੰਚਣ ਲਈ ਸਮਾਂ ਜ਼ਰੂਰ ਲੱਗਦਾ ਹੈ, ਪਰ ਇੱਕ ਦਿਨ ਸੱਚ ਨੂੰ ਮੇਰੇ ਰੱਬ ਵਰਗੇ ਦਰਸ਼ਕ ਜ਼ਰੂਰ ਅੱਗੇ ਲੈ ਕੇ ਆਉਣਗੇ, ਜੋ ਕਿ ਤੁਸੀਂ ਜਾਣਦੇ ਹੋ। ਤੁਹਾਡੇ ਵੀਰ ਨੇ ਚੱਪਲਾਂ ਪਾੜ ਕੇ ਦੋ ਬਣਾਈਆਂ, ਜੋ ਕਿ ਵੀਰੋ ਇਸ ਤੋਂ ਪਹਿਲਾਂ ਵੀ ਮੈਂ ਚੱਪਲ ਹੀ ਪਾੜ ਰਿਹਾ ਸੀ, ਤੁਹਾਡੇ ਵੀਰ ਦੇ ਇੱਥੇ ਤਿੱਖੀ ਕਰਦ ਲੱਗ ਗਈ, ਜੋ ਕਿ ਨਿਰੋਲ ਸੱਚ ਤੁਹਾਡੇ ਵੀਰ ਦਾ, ਜੋ ਕਿ ਆਪਾਂ ਇਹਦੇ ਮਗਰਾੜ ਇਹ ਤਿਆਰ ਕਰ ਰਹੇ ਹਾਂ ਜਿਹੜੇ ਇੱਥੇ ਲੱਗਣਗੇ। ਤੁਸੀਂ ਵੇਖ ਸਕਦੇ ਹੋ ਸਾਰੀ ਚੱਪਲ ਦੇ ਉੱਤੇ ਮੈਲਾ ਲੱਗਿਆ ਹੋਇਆ ਤੁਹਾਡੇ ਵੀਰ ਦਾ। ਜਦੋਂ ਵੀ ਰੇਟ ਪੁੱਛਦੇ ਆ ਫਿਰ ਬੜਾ ਮਨ ਦੀਆਂ ਤਾਹਾਂ ਨਿਕਲਦੀਆਂ ਕਿ ਵੀਰੋ ਇਸ ਕਲਾ ਦਾ ਮੁੱਲ ਤਾਂ ਕੋਈ ਹੈ ਹੀ ਨਹੀਂ, ਹੈ ਨਾ, ਹੁੰਦਾ ਹੀ ਨਹੀਂ। ਤੁਹਾਡੇ ਵੀਰ ਦਾ ਨਿਰੋਲ ਸੱਚ, ਜੋ ਕਿ ਮੈਨੂੰ ਆਸ ਹੈ ਤੁਹਾਨੂੰ ਬੇਹੱਦ ਪਸੰਦ ਆਊਗਾ। ਇਹਨਾਂ ਜ਼ਖਮਾਂ ਨੂੰ, ਇਹਨਾਂ ਡੁੱਲੇ ਹੋਏ ਮੈਲੇ ਨੂੰ ਤੁਸੀਂ ਇੱਕ ਦਿਨ ਜ਼ਰੂਰ ਅੱਗੇ ਲੈ ਕੇ ਆਓਗੇ। ਮੈਂ ਮੇਰੇ ਦਰਸ਼ਕਾਂ ਦਾ ਬਹੁਤ ਬਹੁਤ ਰਿਣੀ ਹਾਂ, ਜੋ ਕਿ ਵੀਰ ਦੇ ਸੱਚ ਨੂੰ ਤੁਸੀਂ ਇੰਨਾ ਪਿਆਰ ਕਰਦੇ ਹੋ, ਸੱਚੀ ਕਲਾ ਨੂੰ। ਤੁਸੀਂ ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਮਾਲਕ ਤੁਹਾਡੇ 'ਤੇ ਮਿਹਰ ਕਰੇ। ਇਹ ਦਾਸ ਦਾ ਡੁੱਲਿਆ ਹੋਇਆ ਖੂਨ ਇੱਕ ਦਿਨ ਤੁਸੀਂ ਅੱਗੇ ਲਿਆਓਗੇ। ਤੁਹਾਡੇ ਵੀਰ ਦਾ ਨਿਰੋਲ ਸੱਚ, ਇਹਨਾਂ 'ਤੇ ਮੱਲਮ ਤੁਸੀਂ ਲਾਉਂਦੇ ਹੋ ਜਦੋਂ ਪਿਆਰ ਕਰਦੇ ਹੋ।
ਕੋਈ ਗੱਲ ਨਹੀਂ, ਦਾਤਾ ਮਿਹਰ ਕਰੂਗਾ ਇੱਕ ਦਿਨ, ਤੁਹਾਡਾ ਪਿਆਰ ਰਵੇ। ਇਹ ਸੱਚੀ ਕਲਾ ਨੂੰ ਆਪਾਂ ਇੱਕ ਦਿਨ ਆਲ ਵਰਲਡ ਦੇ ਵਿੱਚ ਤੁਸੀਂ ਇਹਨੂੰ ਚਮਕਾਓਗੇ। ਤੁਹਾਡਾ ਆਪਣਾ ਰਾਠੀ ਵੀਰ, ਤੁਹਾਡਾ ਆਪਣਾ ਰਾਠੀ ਵੀਰ। ਤੁਸੀਂ ਵੇਖ ਰਹੇ ਹੋ ਰਾਠੀ ਦਾ ਸੱਚ, ਜੋ ਕਿ ਟਰੈਕਟਰ ਬਣਾਉਣ ਵੇਲੇ ਬਹੁਤ ਹੀ ਮਿਹਨਤ ਕਰਨੀ ਪੈਂਦੀ ਹੈ, ਜਿਸ ਨੂੰ ਤੁਸੀਂ ਮਨਾਂ ਮੂੰਹਾਂ ਪਿਆਰ ਕਰਦੇ ਹੋ। ਤੁਹਾਡਾ ਆਪਣਾ ਰਾਠੀ ਵੀਰ। ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ, ਮਾਲਕ ਤੁਹਾਨੂੰ ਤਰੱਕੀਆਂ ਦੇਵੇ, ਤੁਹਾਡੇ ਬੱਚਿਆਂ ਨੂੰ ਤਰੱਕੀਆਂ ਦੇਵੇ, ਤੁਹਾਡੇ ਚਰਨਾਂ ਦੀ ਧੂੜ। ਤੁਹਾਡਾ ਆਪਣਾ ਰਾਠੀ ਵੀਰ, ਤੁਹਾਡਾ ਆਪਣਾ ਰਾਠੀ ਵੀਰ।
ਹਾਂਜੀ ਮੇਰੇ ਪਿਆਰੇ ਵੀਰੋ, ਜੋ ਤੁਸੀਂ ਵੇਖ ਰਹੇ ਹੋ ਸਾਈਡਾਂ ਵਾਲੇ ਡੰਡੇ ਨੇ ਜਿਹੜੇ, ਇਹਨਾਂ ਦੇ ਉੱਪਰ ਵੀ ਰੰਗ ਕੀਤਾ ਜਾ ਰਿਹਾ।
ਹਾਂਜੀ ਮੇਰੇ ਪਿਆਰੇ ਵੀਰੋ, ਤੁਹਾਡਾ ਆਪਣਾ ਰਾਠੀ ਵੀਰ, ਜੋ ਕਿ ਆਪਾਂ ਇੱਕ ਚੱਪਲ ਦੇ ਵਿੱਚੋਂ ਮਗਰਾੜ ਬਣਾਉਣੇ ਸ਼ੁਰੂ ਕੀਤੇ ਸੀ, ਜੋ ਕਿ ਉਹ ਟਰੈਕਟਰ ਦੇ ਮਗਰਾੜ ਬਿਲਕੁਲ ਲੱਗ ਚੁੱਕੇ ਨੇ ਬਣ ਕੇ। ਤੁਹਾਡੇ ਵੀਰ ਦੀ ਸੱਚੀ ਕਲਾ ਜੋ ਕਿ ਤੁਸੀਂ ਵੇਖ ਰਹੇ ਹੋ, ਉਹ ਮਗਰਾੜ ਬਣਾ ਕੇ ਤੁਹਾਡੇ ਵੀਰ ਨੇ ਇਸ ਉਨਾਹਠ ਗਿਆਰਾਂ ਟਰੈਕਟਰ ਦੇ ਲਾਏ ਗਏ ਨੇ, ਜੋ ਕਿ ਮੈਂ ਆਸ ਕਰਦਾ ਤੁਹਾਨੂੰ ਬੇਹੱਦ ਪਸੰਦ ਆਉਣਗੇ। ਤੁਸੀਂ ਵੇਖ ਸਕਦੇ ਹੋ ਮੂਹਰਲੇ ਇੰਡੀਕੇਟਰ, ਮਗਰਲੇ ਇੰਡੀਕੇਟਰ ਜਿੱਦਾਂ ਦੇ ਹੁੰਦੇ ਆ ਗੋਲ, ਉਸੇ ਤਰ੍ਹਾਂ ਤੁਹਾਡੇ ਵੀਰ ਨੇ ਬਣਾਏ। ਮੈਂ ਆਸ ਕਰਦਾ ਮਗਰਲੀ ਲਾਈਟ ਦੀ ਸੁੱਚ ਤੁਸੀਂ ਵੇਖ ਸਕਦੇ ਹੋ। ਤੁਹਾਡੇ ਵੀਰ ਦੀ ਬਹੁਤ ਹੀ ਸੋਹਣੀ ਕਲਾ, ਮੈਂ ਆਸ ਕਰਦਾ ਤੁਹਾਨੂੰ ਬੇਹੱਦ ਪਸੰਦ ਆਊਗਾ। ਇਹ ਉਨਾਹਠ ਗਿਆਰਾਂ ਟਰੈਕਟਰ, ਇਸ ਦੇ ਅਗਲੇ ਟਾਇਰ ਵੀ ਤੁਹਾਨੂੰ ਦਿਖਾਏ ਜਾਣਗੇ ਵੀ ਕਿਸ ਤਰ੍ਹਾਂ ਤਿਆਰ ਹੋਏ ਨੇ। ਤੁਹਾਡੇ ਵੀਰ ਦੀ ਸੱਚੀ ਕਲਾ ਦੇ ਨਾਲ ਵੱਧ ਤੋਂ ਵੱਧ ਜੁੜੋ, ਆਪਣੇ ਬੱਚਿਆਂ ਨੂੰ ਦਿਖਾਓ ਤੁਹਾਡੇ ਵੀਰ ਦੀ ਕਲਾ। Rathi kala kendar channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਦੋਂ ਵੀ ਬਠਿੰਡਾ ਮਾਨਸਾ ਰੋਡ ਲੰਘੋ, Rathi kala kendar ਜ਼ਰੂਰ ਵੇਖਿਓ। ਤੁਹਾਡੇ ਵੀਰ ਦੀ ਸੱਚੀ ਕਲਾ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਦਾ ਖੁਸ਼ ਰਹੋ, ਪ੍ਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ। ਤੁਹਾਡਾ ਆਪਣਾ ਰਾਠੀ ਵੀਰ, ਤੁਹਾਡਾ ਆਪਣਾ ਰਾਠੀ ਵੀਰ।